ਅਸੀਂ ਖੜੇ ਹਾਂ ਰਾਜਪੁਰਾ ਦੀ ਗਾਂਧੀ ਮਾਰਕੀਟ ਦੇ ਵਿੱਚ, ਮੇਨ ਬਾਜ਼ਾਰ ਹੈ ਇਹ, ਤੇ ਅੱਜ ਉਰੇ ਇੱਕ ਜਿਹੜੀ ਹੈ ਘਟਨਾ ਜਿਹੜੀ ਹੈ ਹੋਈ ਹੈ, ਲੇਕਿਨ ਕਿਸੇ ਦੀ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। ਬਾਰਾਂ ਬੋਰ ਜਿਹੜੀ ਗਨ ਹੁੰਦੀ ਹੈ ਉਹ ਜਿਹੜੀ ਡਿੱਗ ਜਾਂਦੀ ਹੈ ਥੱਲੇ, ਜਿਵੇਂ ਹੀ ਉਹ ਡਿੱਗਦੀ ਹੈ ਤਾਂ ਉਸੇ ਚੋਂ ਇੱਕ ਫਾਇਰ ਨਿਕਲਦਾ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਫਾਇਰ ਜਿਹੜਾ ਹੈਗਾ ਉਹ ਸਿੱਧਾ ਜਿਹੜਾ ਹੈ ਇਸ ਤੇ ਆ ਕੇ ਲੱਗਦਾ ਹੈ, ਤੁਸੀਂ ਦੇਖ ਸਕਦੇ ਹੋ। ਜੈਕਟ ਦਿਖਾਇਓ ਤੁਸੀਂ, ਇਹ ਦਿਖਾਇਆ ਜੀ, ਜਦ ਛਰਰੇ ਉੜੇ ਹੈ ਇਹ ਬਾਹਰ ਜੈਕਟ ਟੰਗੀ ਹੋਈ ਸੀਗੀ ਤੇ ਇਹ ਇਸ ਦੇ ਵਿੱਚ ਵੀ ਲੱਗਿਆ। ਇਹ ਕੀ ਕਿੰਨੇ ਵਜੇ ਦੀ ਘਟਨਾ ਹੈ ਜੀ?
ਅੱਜ ਰਾਜਪੁਰਾ ਦੀ ਗਾਂਧੀ ਮਾਰਕੀਟ ਦੇ ਵਿੱਚ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ, ਜਦੋਂ ਗਾਂਧੀ ਮਾਰਕੀਟ ਦੇ ਵਿੱਚ ਬਣੀ ਇੱਕ ਜੁਐਲਰ ਦੀ ਦੁਕਾਨ ਤੇ ਕੰਮ ਕਰਨ ਵਾਲੇ ਸਿਕਿਉਰਿਟੀ ਗਾਰਡ ਦੇ ਹੱਥੋਂ ਬਾਰਾਂ ਬੋਰ ਦੀ ਬੰਦੂਕ ਜ਼ਮੀਨ ਤੇ ਗਿਰ ਜਾਣ ਕਰਕੇ ਉਸ ਦੇ ਵਿੱਚੋਂ ਨਿਕਲੀ ਗੋਲੀ ਸਾਹਮਣੇ ਬਣੀ ਦੁਕਾਨ ਦੀ ਪੌੜੀ ਦੇ ਵਿੱਚ ਜਾ ਵੱਜੀ ਹੈ। ਇਸ ਹਾਦਸੇ ਦੇ ਵਿੱਚ ਕਿਸੇ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ, ਪਰ ਦੁਕਾਨਦਾਰ ਦੀ ਦੁਕਾਨ ਦੇ ਬਾਹਰ ਟੰਗੀ ਜੈਕਟ ਤੇ ਗੋਲੀ ਦੇ ਸ਼ਰੇ ਜਾ ਵੱਜੇ ਨੇ ਅਤੇ ਪੌੜੀ ਦਾ ਨੁਕਸਾਨ ਹੋਇਆ। ਉਕਤ ਗੋਲੀ ਦੀ ਆਵਾਜ਼ ਸੁਣ ਕੇ ਨਾਲ ਦੀਆਂ ਦੁਕਾਨਾਂ ਦੇ ਵਿੱਚੋਂ ਗ੍ਰਾਹਕ ਅਤੇ ਦੁਕਾਨਦਾਰ ਨਿਕਲ ਕੇ ਬਾਹਰ ਆ ਗਏ। ਇੱਥੇ ਜ਼ਿਕਰਯੋਗ ਗੱਲ ਇਹ ਆ ਕਿ ਜਦੋਂ ਸਿਕਿਉਰਿਟੀ ਗਾਰਡ ਦੇ ਹੱਥੋਂ ਬਾਰਾਂ ਬੋਰ ਦੀ ਰਾਈਫਲ ਥੱਲੇ ਜ਼ਮੀਨ ਤੇ ਡਿੱਗੀ ਤੇ ਉਸ ਦੇ ਵਿੱਚੋਂ ਨਿਕਲੀ ਗੋਲੀ ਜੇਕਰ ਕਿਸੇ ਦੇ ਜਾ ਲੱਗਦੀ ਤਾਂ ਉਸ ਦੀ ਜਾਨ ਵੀ ਜਾ ਸਕਦੀ ਸੀ। ਇੱਥੇ ਜਾਂਚ ਦਾ ਵਿਸ਼ਾ ਇਹ ਆ ਕਿ ਸਿਕਿਉਰਿਟੀ ਗਾਰਡ ਦੇ ਵੱਲੋਂ ਆਪਣੀ ਰਾਈਫਲ ਨੂੰ ਲੌਕ ਕੀਤਾ ਗਿਆ ਸੀ ਤਾਂ ਉਸ ਦੇ ਵਿੱਚੋਂ ਗੋਲੀ ਕਿਵੇਂ ਨਿਕਲ ਸਕਦੀ ਹੈ, ਜਾਂ ਫਿਰ ਇਹ ਕਿਸੇ ਅਣਗਹਿਲੀ ਦਾ ਮਾਮਲਾ ਹੋ ਸਕਦਾ ਹੈ। ਮੌਕੇ ਤੇ ਪਹੁੰਚੀ ਨਿਊਜ਼ ਨੜਿੰਨਵੇਂ ਪੰਜਾਬ ਦੀ ਟੀਮ ਨੇ ਇਸ ਹਾਦਸੇ ਵਾਲੀ ਜਗ੍ਹਾ ਦਾ ਜਾਇਜ਼ਾ ਲਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਹ ਪੂਰੀ ਖਬਰ, ਕਿਸ ਤਰ੍ਹਾਂ ਹੀ ਇੱਕ ਵੱਡਾ ਹਾਦਸਾ ਹੋਣੋਂ ਟਲਿਆ।
ਸੋ ਮੈਂ ਹਾਂ ਸੰਦੀਪ ਚੌਧਰੀ, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਅਸੀਂ ਖੜੇ ਹਾਂ ਰਾਜਪੁਰਾ ਦੀ ਗਾਂਧੀ ਮਾਰਕੀਟ ਦੇ ਵਿੱਚ, ਮੇਨ ਬਾਜ਼ਾਰ ਹੈ ਇਹ, ਤੇ ਅੱਜ ਉਰੇ ਇੱਕ ਜਿਹੜੀ ਹੈ ਘਟਨਾ ਜਿਹੜੀ ਹੈ ਹੋਈ ਹੈ, ਲੇਕਿਨ ਕਿਸੇ ਦੀ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਲੇਕਿਨ ਇਹੋ ਜਿਹੀਆਂ ਅਣਗਹਿਲੀਆਂ ਜਿਹੜੀਆਂ ਹੈ ਉਹ ਕਦੀ ਵੀ ਕੋਈ ਵੱਡਾ ਜਿਹੜਾ ਹੈ ਰੂਪ ਧਾਰਨ ਕਰ ਲੈਂਦੀਆਂ ਤੇ ਵੱਡੇ ਹਾਦਸਿਆਂ ਨੂੰ ਜਿਹੜਾ ਹੈ ਨਿਯੋਤਾ ਦਿੰਦੀਆਂ। ਸੋ ਤੁਹਾਨੂੰ ਗੱਲ ਦੱਸਦਾ ਕੀ ਹੋਈ ਹੈ। ਅਸੀਂ ਖੜੇ ਹਾਂ ਓਪੀ ਜੁਐਲਰ, ਤੁਸੀਂ ਦੇਖ ਸਕਦੇ ਹੋ ਜੁਐਲਰ ਦੀ ਦੁਕਾਨ ਹੈ ਉਰੇ। ਉਰੇ ਜਿਹੜਾ ਸਿਕਿਉਰਿਟੀ ਗਾਰਡ ਹੈਗਾ ਉਹ ਜਿਵੇਂ ਹੀ ਆਪਣੇ ਬਾਈਕ ਤੇ ਮੋਟਰਸਾਈਕਲ ਤੇ ਆਉਂਦਾ, ਇਹ ਤੁਸੀਂ ਬਾਈਕ ਦੇਖ ਰਹੇ ਹੋ ਉਹਦੀ, ਇਹ ਜਿਵੇਂ ਹੀ ਬਾਈਕ ਤੇ ਆਉਂਦਾ ਹੈ ਤੇ ਉਸ ਤੋਂ ਬਾਅਦ ਉਹਦੇ ਹੱਥ ਦੇ ਵਿੱਚ ਜਿਹੜੀ ਹੈ ਬਾਰਾਂ ਬੋਰ ਜਿਹੜੀ ਗਨ ਹੁੰਦੀ ਹੈ ਉਹ ਜਿਹੜੀ ਡਿੱਗ ਜਾਂਦੀ ਹੈ ਥੱਲੇ। ਜਿਵੇਂ ਹੀ ਉਹ ਡਿੱਗਦੀ ਹੈ ਤਾਂ ਉਸੇ ਚੋਂ ਇੱਕ ਫਾਇਰ ਨਿਕਲਦਾ ਹੈ, ਫਾਇਰ ਨਿਕਲਦਾ ਤੇ ਬਾਜ਼ਾਰ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਹੋ ਜਾਂਦਾ ਕਿ ਸ਼ਾਇਦ ਬਾਜ਼ਾਰ ਦੇ ਵਿੱਚ ਗੋਲੀ ਚੱਲ ਗਈ ਹੈ, ਲੇਕਿਨ ਇਹ ਅਣਗਹਿਲੀ ਹੋਈ ਹੈ। ਸ਼ਾਇਦ ਜਿਹੜੀ ਉਹ ਜਿਹਨੂੰ ਬਾਰਾਂ ਬੋਰ ਕਿਹਾ ਜਾਂਦਾ ਗਨ ਸੀ, ਉਹ ਲੌਕ ਨਹੀਂ ਸੀ ਤੇ ਉਹ ਥੱਲੇ ਗਿਰਦੇ ਹੀ ਜਦ ਉਸ ਤੇ ਫਾਇਰ ਹੁੰਦਾ ਤਾਂ ਇੱਕ ਬਚਾਵ ਰਹਿ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਇਹ ਦੁਕਾਨਦਾਰ ਹੈ, ਇਹ ਤੁਸੀਂ ਦੇਖ ਸਕਦੇ ਹੋ ਕਿ ਫਾਇਰ ਜਿਹੜਾ ਹੈਗਾ ਉਹ ਸਿੱਧਾ ਜਿਹੜਾ ਹੈ ਇਸ ਤੇ ਆ ਕੇ ਲੱਗਦਾ ਹੈ। ਤੁਸੀਂ ਦੇਖ ਸਕਦੇ ਹੋ ਇਸ ਤੇ ਲੱਗਦਾ ਹੈ ਤੇ ਜਦ ਉਹਦੇ ਛਰਰੇ ਜਦ ਉੱਡਦੇ ਆ ਤਾਂ ਮੈਂ ਤੁਹਾਨੂੰ ਉਹ ਉਹ ਵੀ ਦਿਖਾਊਂਗਾ, ਜੈਕਟ ਵੀ ਦਿਖਾਊਂਗਾ ਅ, ਜਿਸ 'ਚ ਉਹ ਛਰਰੇ ਆ ਕੇ ਲੱਗਦੇ ਆ। ਇਸ ਨੂੰ ਆਪਾਂ ਕੀ ਕਹਾਂਗੇ? ਇਸ ਨੂੰ ਆਪਾਂ ਇੱਕ ਅਣਗਹਿਲੀ ਕਹਾਂਗੇ ਵੀ ਲੌਕ ਨਹੀਂ ਸੀ ਉਹ ਜਾਂ ਥੱਲੇ ਗਿਰਦੇ ਹੀ ਉਸੇ ਚੋਂ ਫਾਇਰ ਹੋ ਗਿਆ। ਜੇ ਉਹ ਫਾਇਰ ਇੱਥੇ ਦੀ ਬਜਾਏ ਇਸ ਸਾਈਡ ਹੋ ਜਾਂਦਾ ਤਾਂ ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਦਿਖਾ ਰਿਹਾ ਕਿ ਕਿੰਨਾ ਵੱਡਾ ਨੁਕਸਾਨ ਜਿਹੜਾ ਹੈ ਉਹ ਹੋ ਸਕਦਾ ਸੀਗਾ। ਤੇ ਪਹਿਲਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਰਾ- ਰਾਜਪੁਰਾ ਸ਼ਹਿਰ ਦੇ ਵਿੱਚ ਚੋਰੀ ਚਕੈਰੀ ਤੇ ਕਈ ਅ, ਲੁੱਟ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ, ਲੇਕਿਨ ਇਹੋ ਜਿਹੇ ਜਿਹੜੀ ਅਣਗਹਿਲੀਆਂ ਸਾਹਮਣੇ ਆਉਂਦੀਆਂ ਤਾਂ ਆਪਾਂ ਕੀ ਕਹਾਂਗੇ ਇਸ ਨੂੰ? ਆਪਾਂ ਗੱਲਬਾਤ ਕਰਦੇ ਹਾਂ, ਦੁਕਾਨਦਾਰ ਸਾਡੇ ਨਾਲ ਇਸ ਟਾਈਮ ਮੌਜੂਦ ਆ। ਆਪਾਂ ਜੈਕਟ ਵੀ ਤੁਹਾਨੂੰ ਦਿਖਾਣੇ ਵਾਲੀ, ਅੰਦਰ ਆਓ। ਇਹ ਕੀ ਕਹਿਣਾ ਚਾਹੋਗੇ ਭਾਈ ਸਾਹਿਬ? ਜੈਕਟ ਦਿਖਾਇਓ ਤੁਸੀਂ। ਇਹ ਦਿਖਾਇਆ ਜੀ, ਜਦ ਛਰਰੇ ਉੜੇ ਆ, ਇਹ ਬਾਹਰ ਜੈਕਟ ਟੰਗੀ ਹੋਈ ਸੀਗੀ ਤੇ ਇਹ ਇਸ ਦੇ ਵਿੱਚ ਵੀ ਲੱਗਿਆ। ਇਹ ਕੀ ਕਿੰਨੇ ਵਜੇ ਦੀ ਘਟਨਾ ਹੈ ਜੀ?
ਇਹ ਦਸ ਸਾਢੇ ਦਸ ਵਜੇ ਦੀ ਟਾਈਮਿੰਗ ਹੈ।
ਹਾਂਜੀ ਹਾਂਜੀ, ਕੀ ਹੋਇਆ ਕੀ ਸੀਗਾ?
ਬਸ ਜ- ਜਿਵੇਂ ਮੈਂ ਡਿਸਪਲੇ ਲਾ ਰਿਹਾ ਸੀਗਾ, ਡਿਸਪਲੇ ਲਾਉਂਦੇ ਹੀ ਮੇਰੇ ਨਾਲ ਇਹ ਕੰਮ ਹੋ ਗਿਆ ਸੀਗਾ। ਜਿਸ ਟਾਈਮ ਮੈਂ ਅੰਦਰ ਆਇਆ, ਨਾਲ ਦੀ ਨਾਲ ਪਟਾਕਾ ਬਾਹਰੋਂ ਵੱਜ ਗਿਆ।
ਮਤਲਬ ਤੁਹਾਨੂੰ ਇੱਕਦਮ ਕੀ ਲੱਗਿਆ ਵੀ ਕੀ ਧਮਾਕਾ ਜਿਹਾ ਹੋਇਆ ਇੱਕਦਮ?
ਮੈਨੂੰ ਤਾਂ ਇਹ ਲੱਗਿਆ ਸੀਗਾ ਕਿ ਮੋਟਰਸਾਈਕਲ ਦਾ ਕੋਈ ਚੱਕਾ ਹੋ, ਟਾਇਰ ਪਟਾਕਾ ਵੱਜ ਗਿਆ ਉਹ।
ਇਹ ਅ, ਮਤਲਬ ਅ, ਕਿਹਨਾਂ ਦੇ ਕੋਲ ਸੀ ਗਨ ਤੇ ਕਿੱਥੇ ਅ, ਉਹ ਕੰਮ ਕਰਦੇ ਆ, ਸਾਰੀ ਗੱਲ ਦੱਸੋ।
ਆ ਓਪੀ ਜਵੈਲਰ ਦੇ ਬਾਹਰ ਸਿਕਿਉਰਿਟੀ ਗਾਰਡ, ਹਾਂ।
ਸਿਕਿਉਰਿਟੀ ਗਾਰਡ ਹੈ। ਅੱਛਾ ਅੱਛਾ, ਉਹਨਾਂ ਤੋਂ ਮਤਲਬ ਬੰਦੂਕ ਗਿਰ ਗਈ ਨੀਚੇ।
ਹਾਂਜੀ ਹਾਂਜੀ।
ਤੇ ਤੁਸੀਂ ਵੀ ਨਾਲ ਦੁਕਾਨਦਾਰ ਹੋ, ਕਿਵੇਂ ਦਾ ਧਮਾਕਾ ਹੋਇਆ ਇੱਕਦਮ?
ਅਸੀਂ ਤਾਂ ਨਾਲ ਖੜੇ ਸੀਗੇ, ਫਿਰ ਸੁਣ ਕੇ ਅਸੀਂ ਇੱਧਰ ਆ ਗਏ, ਆਵਾਜ਼ ਸੁਣ ਕੇ ਵੀ ਕਿਆ ਹੋਇਆ।
ਹਾਂਜੀ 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 ਹਾਂਜੀ।
ਇਹ ਚੀਜ਼ ਹੈ। ਫਿਰ ਆ ਕੇ ਦੇਖਿਆ, ਫਿਰ ਇਹਨਾਂ ਨੇ ਦੱਸਿਆ ਵੀ ਕਹਿੰਦੇ ਗੋਲੀ ਚੱਲੀ ਹੈਗੀ ਹੈ।
ਅੱਛਾ, ਤੇ ਤੁ- ਤੁਹਾਡੀ ਦੁਕਾਨ
ਇਹ ਚੀਜ਼ ਹੈ।
ਬਹੁਤ, ਹਾਂਜੀ ਹਾਂਜੀ, ਮੇਰੀ ਦੁਕਾਨ ਆ।
ਹੈ ਇਹ? ਤੇ ਤੁਸੀਂ ਪੁੱਛਿਆ ਉਹਨਾਂ ਨੂੰ ਵੀ ਇਹ ਕਿਉਂ ਹੋਇਆ ਇਸ ਤਰ੍ਹਾਂ, ਵੀ ਮੇਰਾ ਨੁਕਸਾਨ ਵੀ ਹੋ ਗਿਆ?
ਫਿਰ ਉਹ ਕਹਿੰਦਾ ਕਿ ਮੈਂ ਮੋਟਰਸਾਈਕਲ ਤੇ ਕੁਛ ਇੱਦਾਂ ਕੁਛ ਕਰ ਰਿਹਾ ਸੀਗਾ, ਇੱਕਦਮ ਫਾਇਰਿੰਗ ਹੋ ਗਈ, ਥੱਲੇ ਗਿਰ ਗਏ।
ਉਹ ਮਤਲਬ ਥੱਲੇ ਗਿਰ ਗਈ ਬੰਦੂਕ।
ਹਾਂ,
ਸੋ ਤੁਸੀਂ ਤੁਸੀਂ ਸੁਣ ਪਾ ਰਹੇ ਹੋ ਦੁਕਾਨਦਾਰ, ਅ, ਆਪਾਂ ਹੋਰ ਵੀ ਦੁਕਾਨਦਾਰਾਂ ਤੋਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਹੁਣ ਅਸੀਂ ਜਦ ਸਿਕਿਉਰਿਟੀ ਗਾਰਡ ਨੂੰ ਬੁਲਾਇਆ ਤੇ ਉਹ ਕਿਤੇ ਅ, ਆਇਆ ਨਹੀਂ ਹੈ। ਤੇ ਇਹ ਇਹੀ ਜਿ- ਜਿਹੜੀ ਦੁਕਾਨ ਹੈ, ਇੱਥੇ ਹੀ ਉਹ ਜਿਹੜਾ ਸਿਕਿਉਰਿਟੀ ਗਾਰਡ ਹੈ ਉਹ ਲੱਗਿਆ ਹੋਇਆ। ਤੇ ਇਹ ਜਿਹੜਾ ਹੈਗਾ ਮੋਟਰਸਾਈਕਲ ਤੁਸੀਂ ਦੇਖ ਸਕਦੇ ਹੋ, ਇਸ ਮੋਟਰਸਾਈਕਲ ਤੇ ਜਿਹੜਾ ਹੈ ਉਹ ਆਇਆ ਤੇ ਇੱਥੇ ਉਹਦੀ ਉਹਦੀ ਜਿਹੜੀ ਹੈ ਬਾਰਾਂ ਬੋਰ ਗਨ ਜਿਹੜੀ ਹੈ ਥੱਲੇ ਗਿਰਦੀ ਹੈ ਤੇ ਉੱਥੇ ਫਾਇਰ ਹੁੰਦਾ ਹੈ। ਜੇ ਫਾਇਰ ਦਾਏਂ ਜਾਂ ਬਾਏਂ ਹੋ ਜਾਂਦਾ, ਬੰਦੂਕ ਦਾ ਮੂੰਹ ਇੱਧਰ ਉੱਧਰ ਹੋ ਜਾਂਦਾ ਤਾਂ ਇੱਕ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀਗਾ। ਫਿਲਹਾਲ ਸਾਡੇ ਨਾਲ ਸਿਕਿਉਰਿਟੀ ਗਾਰਡ ਗੱਲ ਕਰਨ ਤੋਂ ਜਿਹੜਾ ਹੈ ਕਤਰਾ ਰਹੇ ਹੈ ਕਿ ਅਣਗਹਿਲੀ ਤਾਂ ਉਹਨਾਂ ਤੋਂ ਹੋਈ ਹੈ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਾਂਚ ਦਾ ਵਿਸ਼ੇ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਇਸ ਤੇ ਕੀ ਕਾਰਵਾਈ ਕਰਦਾ। ਫਿਲਹਾਲ ਉਰੇ ਮੌਕੇ ਤੇ ਕੋਈ ਵੀ ਜਿਹੜਾ ਹੈ ਪੁਲਿਸ ਅਫਸਰ ਨਹੀਂ ਆਇਆ ਤੇ ਕਿਸੇ ਨੇ ਸ਼ਾਇਦ ਪੁਲਿਸ ਅ, ਮੁਲਾਜ਼ਮਾਂ ਨੂੰ ਜਾਂ ਪੁਲਿਸ ਅਫਸਰਾਂ ਨੂੰ ਜਿਹੜੀ ਹੈ ਇਸ ਦੀ ਸੂਚਨਾ ਨਹੀਂ ਦਿੱਤੀ, ਲੇਕਿਨ ਅਣਗਹਿਲੀ ਕਿਤੇ ਨਾ ਕਿਤੇ ਹੋਈ ਹੈ। ਦੇਖਣਾ ਹੋਏਗਾ ਕਿ ਇਸ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਾਰਵਾਈ ਹੁੰਦੀ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, news eighty nine Punjab.
ਕੋਈ ਗੱਲ ਨਹੀਂ, ਬਚਾਅ ਹੋ ਗਿਆ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।